ਸਸਿਕਾ ਜੀ ਪਿਛਲੇ ਦਿਨੀ ਪੰਜਾਬ ਚ ਆਏ ਹੜ੍ਹਾਂ ਨਾਲ ਜੋ ਪਾਰੀ ਤਬਾਈ ਹੋਈ ਸੀ ਉਸ ਦਾ ਜਾਇਜ਼ਾ ਲੈਣ ਲਈ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਗਰਤਾਸਰ ਪਹੁੰਚੇ ਜਿੱਥੇ ਉਹਨਾਂ ਵੱਲੋਂ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਹੜਪੀਟਾਂ ਨਾਲ ਮੁਲਾਕਾਤ ਵੀ ਕੀਤੀ ਗਈ ਮੁਲਾਕਾਤ ਕਰਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਦੇ ਹੜਪੀਟਾਂ ਲਈ ਇੱਕ ਵਿਸ਼ੇਸ਼ ਪੈਕੇਜ ਦਾ ਐਲਾਨ ਕੀਤਾ ਗਿਆ ਜਿਸ ਵਿੱਚ ਉਹਨਾਂ ਵੱਲੋਂ 1600 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਾ ਐਲਾਨ ਕੀਤਾ ਗਿਆ ਜੋ ਕਿ ਰਾਜ ਦੇਖ ਜਾਣ ਦੇ ਵਿੱਚ ਪਹਿਲਾਂ ਹੀ ਮੌਜੂਦ 12000 ਕਰੋੜ ਰੁਪਏ ਤੋਂ ਵਕਰੀ ਹੋਵੇਗੀ ਅੱਜ ਪ੍ਰਧਾਨ ਮੰਤਰੀ ਦੀ ਫੇਰੀ ਮੌਕੇ ਉਹਨਾਂ ਦੇ ਨਾਲ ਪੰਜਾਬ ਤੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਐਕਟਿੰਗ ਪ੍ਰਧਾਨ ਅਸ਼wini ਸ਼ਰਮਾ ਕੇਂਦਰੀ ਮੰਤਰੀ ਰਵਨੀਤ ਮਿੱਤੂ ਤਰੁਕ ਜੋ ਕਿ ਸੀਨੀਅਰ ਬੀਜਪੀ ਅਗੂ ਮੰਤਰੀ ਸਿੰਘ ਬਾਦਲ ਅਗਵਿਕਨ ਸਿੰਘ ਕਾਲੂ ਤੋਂ ਇਲਾਵਾ ਹੋਰ ਬਹੁਤ ਸਾਰੇ ਭਾਜਪਾ ਦੇ ਸੀਨੀਅਰ ਅਗੂ ਵੀ ਉਹਨਾਂ ਦੇ ਨਾਲ ਮੌਜੂਦ ਸਨ ਇਸ ਤੋਂ ਲਮਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਹੜ੍ਹ ਦੇ ਦੌਰਾਨ ਜਿੰਨਾ ਦੀ ਮੌਤ ਹੋਈ ਸੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਲਈ 2 ਲੱਖ ਰੁਪਏ ਦੀ ਐਕਸਗ੍ਰੀਸ਼ਨ ਰਾਹਤ ਅਤੇ ਜਫੀਆਂ ਲਈ 50 ਹਜ਼ਾਰ ਰੁਪਏ ਦਾ ਐਲਾਨ ਕੀਤਾ ਗਿਆ। ਤੁਹਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਹੜ੍ਹ ਪੀੜਤ ਖੇਤਰ ਦਾ ਦੌਰਾ ਕੀਤਾ ਅਤੇ ਇਸ ਦੌਰਾਨ ਉਹਨਾਂ ਵੱਲੋਂ ਹੜ੍ਹ ਪੀੜਤਾ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਵੱਖ-ਵੱਖ ਪ੍ਰੋਜੈਕਟਾਂ ਦੇ ਐਲਾਨ ਵੀ ਕੀਤੇ ਗਏ। ਇਸ ਤੋਂ ਇਲਾਵਾ ਤਾਂ ਦੱਸਦੇ ਕਿ ਪ੍ਰਧਾਨ ਮੰਤਰੀ ਹੜ ਅਤੇ ਭੂ ਸਲਖਣ ਕਾਰਨ ਅਨਾਥ ਹੋਏ ਬੱਚਿਆਂ ਲਈ ਪੀਐਮ ਕੇਅਰਸ ਫਾਰ ਚਿਲड्रन ਯੋਜਨਾ ਹੇਠ ਵਿਆਪਕ ਸਹਾਇਤਾ ਦਾ ਵੀ ਐਲਾਨ ਕੀਤਾ ਗਿਆ ਹੈ ਪ੍ਰਧਾਨ ਮੰਤਰੀ ਅੱਜ ਜੋ ਵੱਖ-ਵੱਖ ਪੰਜਾਬ ਦੇ ਖੇਤਰਾਂ ਵਿੱਚ ਹੜਾ ਨਾਲ ਸਥਿਤੀ ਪੈਦਾ ਹੋਈ ਸੀ ਉਸ ਦਾ ਜਾਇਜ਼ਾ ਲੈਣ ਪੰਜਾਬ ਗਰਦਾਸਪੁਰ ਪਹੁੰਚੇ ਸਨ ਅਤੇ ਉੱਥੇ ਉਹਨਾਂ ਵੱਲੋਂ ਹਰ ਪੀੜਤਾ ਨਾਲ ਮੁਲਾਕਾਤ ਵੀ ਕੀਤੀ ਗਈ ਅਤੇ ਉਹਨਾਂ ਨੂੰ ਨਿਸ਼ੀਸ਼ ਪੈਕੇਜ ਦਾ ਵੀ ਐਲਾਨ ਕੀਤਾ ਗਿਆ ਹੈ। ਘਟਕੇ ਘਟੋ ਘਟ 25 ਮਿੰਟ ਅੱਧਾ ਘੰਟਾ ਉਹਨਾਂ ਨੇ ਸਾਰੇ ਕਿਸਾਨਾਂ ਦੀ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਆਏ ਸੀ ਸਾਰਿਆਂ ਦੀ ਗੱਲ ਸੁਣੀ। ਸਾਰਿਆਂ ਨਾਲ ਆਈ ਗੱਲ ਸਾਰਿਆਂ ਨੇ ਕਿਸੇ ਨੇ ਬੰਨ ਦੀ ਗੱਲ ਕੀਤੀ ਕਿਸੇ ਨੇ ਮਜ਼ਦੂਰਾਂ ਦੀ ਗੱਲ ਕੀਤੀ ਵੀ ਸਾਡਾ ਜਿਹੜਾ ਤਿਹੜੀ ਮਰਗੀ ਉਹਨਾਂ ਦਾ ਕੀ ਬਣੂਗਾ ਗਰੀਬਾਂ ਦੇ ਘਰ ਜਿਹੜੇ ਟਹਿਗੇ ਉਹਨਾਂ ਨੇ ਆਪਣੀ ਗੱਲ ਰੱਖੀ ਕਿਸਾਨਾਂ ਨੇ ਜਿਹੜੇ ਠੇਕੇ ਦੇ ਜ਼ਮੀਨਾਂ ਲੈ ਰੱਖੀਆਂ ਸੀ ਉਹਨਾਂ ਨੇ ਆਪਣੀ ਗੱਲ ਸਾਰਿਆਂ ਨੇ ਰੱਖੀ ਸਾਰਿਆਂ ਦੇ ਉਹਨਾਂ ਨੂੰ ਬਹੁਤ ਤਸਲੀ ਨਾਲ ਜਿੰਨੇ ਕਿਸਾਨ ਸਾਥੀ ਆਏ ਸੀ ਸਾਰਿਆਂ ਦੀ ਬੀਬੀਆਂ ਵੀ ਜਿਹੜੇ ਸੀਗੇ ਉਹ ਵੀ ਸਾਰਿਆਂ ਦੀ ਗੱਲ ਸੁਣ ਕੇ ਉਹਨਾਂ ਨਾਲ ਹੀ ਗੱਲ ਵੀ ਮੈਂ ਤੁਹਾਡੇ ਨਾਲ ਖੜਾ ਤੁਹਾਡੀ ਪੂਰੀ ਮਦਦ ਹੈ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹਿੰਦੁਸਤਾਨ ਦੇ ਵਾਸਤੇ ਹੱਕ ਢਾਈ ਹੈ ਇਹ ਅਸੀਂ ਕੇਂਦਰ ਸਰਕਾਰ ਡੱਟ ਕੇ ਖੜੀ ਹੈ ਮੀਟਿੰਗ ਹੈ ਜੇ ਦੇਖੋ ਪੈਕੇਜ ਵਾਲੀ ਗੱਲ ਹੈ ਜੇ ਉੱਥੇ ਮੀਟਿੰਗ ਚੱਲ ਰਹੀ ਹੈ ਕਿਉਂਕਿ ਬਹੁਤ ਸਾਰੇ ਕਈ ਸਾਥੀਆਂ ਨੇ ਆ ਵੀ ਕਿ ਆ ਵੀ ਸਾਨੂੰ ਅਜ ਤੱਕ 23 ਵਾਲਾ ਮੌਜਾ ਵੀ ਨਹੀਂ ਮਿਲਿਆ ਉਹਨਾਂ ਨੇ ਕਿਹਾ ਜੇ ਮੇਰੀ ਮੀਟਿੰਗ ਹੈ ਮੈਂ ਸਟੇਟ ਗਵਰਨਮੈਂਟ ਵਾਲੇ ਜਿਹੜੇ ਅਧਿਕਾਰੀ ਉਹਨਾਂ ਨੂੰ ਪੁੱਛੂੰਗਾ ਵੀ ਵਜ੍ਹਾ ਕੀ ਹੈ 23 ਤੇ ਜਿਹੜਾ ਮੌਜਾ ਸੀ ਉਹ ਕਿਉਂ ਕਿਵੇਂ ਕਿਵੇਂ ਰੁਕ ਗਿਆ ਉਹ ਸਾਰੀਆਂ ਗੱਲਾਂ ਕਰਕੇ ਉਹਦੇ ਬਾਅਦ ਕਰਨਗੇ ਹਿਮਾਚਲ ਪ੍ਰਦੇਸ਼ ਤੇ ਉਹਨਾਂ ਨੇ ਪੈਕੇਜ ਜਿਹੜਾ ਸੀਗਾ ਅਨਾਉਂਸ ਕਰਤਾ ਇੱਥੇ ਵਾਸਤੇ ਉਹ ਮੀਟਿੰਗ ਖਤਮ ਹੋਣ ਦੇ ਬਾਅਦ ਕਰਨਗੇ ਕਿਉਂਕਿ ਉਹਨਾਂ ਨੇ ਫਸਲ ਦੀ ਵੀ ਗੱਲ ਕੀਤੀ ਸਾਰੇ ਦੇਖੋ ਆਪਣੇ ਫਸਲ ਦੀ ਜਿਹਨੇ ਕਿੰਨੇ ਦਾ ਅਸੈਸਮੈਂਟ دیا ਸਾਡੀ ਪਾਰਟੀ ਨੇ ਲਾਇਆ 20000 ਕਰੋੜ ਦਾ ਤੁਮ ਸਿਵਰਾ ਦੇਖੋ ਆਮ ਆਦਮੀ ਪਾਰਟੀ ਤਾਂ ਬਹੁਤ ਕੁਝ ਕਹਿ ਰਹੀ ਹੈ ਸਭ ਆਮ ਆਦਮੀ ਪਾਰਟੀ ਦੀਆਂ ਬਾਤਾਂ 'ਤੇ ਨਾ ਜਾਓ ਆਮ ਆਦਮੀ ਪਾਰਟੀ ਨੇ ਪਿਛਲੇ 23 ਮੈਂ ਵੀ ਬਹੁਤ ਕੁਝ ਕਹਾਤਾ ਉਸकी ਸ਼ਿਕਾਇਤیں ਹੈ ਵੀ ਪ੍ਰਧਾਨ ਮੰਤਰੀ ਜੀ ਨੇ ਕਿਹਾ ਮੈਂ ਪੁੱਛੂੰਗਾ ਆਰਡੀਅਰ ਕੋ ਵੀ ਰਿਲੀਜ਼ ਕੀਤਾ ਜਾਵੇ ਸਾਡਾ ਪ੍ਰਾਣਾ ਸਾਰਾ ਆਰਡੀਅਰ ਸਾਰੇ ਪੈਸੇ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ ਚ ਹੈ ਸਾਹਿਬ ਆਫੀਸਰਸ ਦੇ ਨਾਲ ਗੱਲ ਹੋਊਗੀ ਬਿਹਤਰ ਹੁੰਦਾ ਕਿ ਮੁੱਖ ਮੰਤਰੀ ਸਾਹਿਬ ਇੱਥੇ ਹੁੰਦੇ ਤੇ ਆਪਣੀ ਗੱਲ ਬੜੇ ਮਜ਼ਬੂਤੀ ਨਾਲ ਰੱਖ ਸਕਦੇ ਸੀਗੇ ਉਹ ਤਾਂ ਬਿਮਾਰ ਹੈਗੇ ਹੈਗੇ ਉਹਨਾਂ ਦੇ ਨਾਲ ਸਾਡੀ ਸੰਤਾਨਾ ਵੀ ਤਗੜੇ ਹੋਣ ਪਰ ਸਾਡਾ ਉਸ ਤੋਂ ਵੀ ਜ਼ਿਆਦਾ ਸਾਨੂੰ ਦੁੱਖ ਹੈ ਵੀ ਪੰਜਾਬ ਅੱਜ ਬਹੁਤ ਬਿਮਾਰ ਹਾਲਾਤ 'ਚ ਹੈ ਤੇ ਉਹਨਾਂ ਦਾ ਕਿਵੇਂ ਇਲਾਜ ਹੋਊਗਾ ਉਹ ਲੋਕ ਪ੍ਰਧਾਨ ਮੰਤਰੀ ਕਰਨੀ ਦੇਖ ਰਹੇ ਸਨ ऐसा है कि वे पंजाब के अलग अलग क्षेत्रों से पूरे पंजाब से पीड़ित किसानों को बुलाया गया था सभी जिला के जिला अधिकारियों द्वारा उनको यहाँ पे लाया गया है और उन्होंने अपनी अपनी बात भी बताई है और जो मुख्य रूप से निकल के आए किसानों ने जो बात कही है उसमें यही कहा गया कि भी एक तो अवैध मन खनन के कारण जो है उसमें कटाव ज़्यादा हुआ बांध टूटे हैं इसी कारण बहुत सारा नुकसान फसलों का हुआ कटाव उसका मुख्य कारण रहा है दूसरा किसानों ने यह भी कहा कि हमें जो है पिछले साल का भी जब प्रधानमंत्री जी ने मिला पूछा कि आपको कोई मुआवजा मिला तो उन्होंने कहा कि हमें तो अभी पिछले साल का भी नहीं मिला इस साल अभी तो क्या मिलना था क्योंकि डिजास्टर मैनेजमेंट का पैसा अभी ऑलरेडी केंद्र सरकार ने भेजा हुआ है और अभी तक उनको ये भी पैसा नहीं मिला तो प्रधानमंत्री जी ने इस पर हैरानी भी व्यक्त की कि उनको अभी तक तेईस का फैसला क्यों नहीं मिला मगर उन्होंने कहा कि आप घबराइए नहीं, नहीं हम वो भी तो देखिए ये अभी अधिकारी बैठे ये प्रधानमंत्री देखिए मैं कह रहा हूँ अभी तक उन्होंने जो है किसानों को सुना था पर पीड़ित परिवारों को सुना है अभी हम तो आ गए थे क्योंकि उस मीटिंग का हिस्सा नहीं है अभी सिर्फ प्रशासनिक अधिकारियों के साथ मीटिंग है इसमें डी भी हैं चीफ सेक्रेटरी भी हैं और भी मंत्री भी हैं डिज़ास्टर मैनेजमेंट के भी हैं केंद्रीय एजेंसियाँ बी एस एफ भी है नेशनल डिजास्टर मैनेजमेंट के भी लोग हैं और आर्मी का भी है देखिए ये तो प्रधानमंत्री का है मेरा नहीं एकता खोडिया सी एक ये लेकिन मैं तो जो आपने मुझे पूछा वहाँ क्या हुआ जो हुआ मैंने वो बताया पंजाब सरकार कह रही है साठ हजार करोड़ लेने इससे बड़ा झूठ और कोई नहीं हो सकता जितना पैसा दिया वो जो पहला पैसा भेजा हुआ है वो सारा इन्होंने खुर्द पुरद कर दिया वो कहीं किसी भी गांव में लगाया ही नहीं गांव में ख़र्चा ही नहीं किया गया उनकी सड़कें टूटी हुई कहीं भी कोई भी मैनेजमेंट का रूरल डेवलपमेंट के लिए पैसा खर्चा ही नहीं किया केंद्र ने सिर्फ ये कहा कि जो पैसा भेजा है उसका यू भेजो और यू भेजोगे तो अगली ग्रांट ये एक सिस्टम है फेडरल सिस्टम का केंद्र ग्रांट भेजता है और प्रदेश उसको ख़र्च करने के बाद उसका यूसी भेजती है और जब यूसी नहीं भेजा गया तो उसका क्या करेंगे इसलिए वो ठीक खर्चा ठीक नहीं, ठीक नहीं किया अगर वो खर्च करके करेंगे तो वो अलग है यहाँ पर जो पैकेज की बात है वो अभी बैठ के पंजाब सरकार के अधिकारी किसानों से बात हो गई है तो, नहीं वो पीड़ित परिवार के नेता नहीं अच्छा किसानों ने क्या ये भी शिकायत किया की दो कि 2023 में जो मुआवजा मैंने अभी बताया आप शायद डेट आए मैंने अभी बताया कि किसानों ने कहा कि अभी तक तो हमें इस साल का मुआवजा तो हमें क्या करना क्योंकि उन्होंने पूछा कि हमने तो डिजास्टर मैनेजमेंट का पैसा भेजा हुआ है तो उन्होंने कहा इस साल का तो क्या मिलना हमें तो तेईस का भी नहीं मिला तो कुछ तो प्रधानमंत्री पता, तो जी ने हैरानी भी व्यक्त की है और ये भी कहा कि हम उसको भी आपको दिलवाएंगे सब तो पहले बड़ा धनबाद कर दिया कि पंजाब इस दुख घड़ी टाइम मिले वाल सो तो जब मीटिंग चल रही थी पहले ਅਰੇ ਜਦੋਂ ਵੈਲਕਮ ਹੋਇਆ ਉਸ ਤੋਂ ਬਾਅਦ ਜਦੋਂ ਮੀਟਿੰਗ ਹੋਈ ਮੀਟਿੰਗ ਦੌਰਾਨ ਉਹਨਾਂ ਨੇ ਸਾਰੇ ਪੰਜਾਬ ਦੇ ਹਾਲਾਤ ਜਦੋਂ ਉਹਨਾਂ ਨੂੰ ਦੱਸੇਗੇ ਸਾਡੇ ਚੀਫ ਸੈਕਟਰੀ ਸਾਹਿਬ ਵੱਲੋਂ ਕੈਪਸੂਲ ਸਾਹਿਬ ਵੱਲੋਂ ਪੂਰੇ ਡਿਟੇਲ ਦੇ ਵਿੱਚ ਜਿਵੇਂ ਜਿੰਨਾ ਜਿੰਨਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਚਾਹੇ ਡੰਗਰਾਂ ਦਾ ਨੁਕਸਾਨ ਹੋਇਆ ਚਿੰਨੀਆਂ ਜਾਨਾਂ ਚਲੀਆਂ ਗਈਆਂ ਪੂਰੇ ਪੰਜਾਬ ਦਾ ਪੂਰੇ ਵਿਸਥਾਰ ਨਾਲ ਉਹਨਾਂ ਨੂੰ ਜਦੋਂ ਦੱਸਿਆ ਗਿਆ ਤੋਂ ਉਸ ਦਸੁਣਨ ਤੋਂ ਬਾਅਦ उन्होंने अनाउंस किया कि एक सोलह सौ सो करोड़ रुपया हम इस रिली फंड में दे रहे हैं तो मैंने खड़ा होकर बोला कि मैं पी एम साहब एक रिक्वेस्ट है कि साठ हज़ार करोड़ रुपया आपने पंजाब का देना है तो सोलह सौ सो करोड़ रुपया आप बहुत कम दे के जा रहे हो इसमें हमारे पंजाब की किसान भाइयों की जो नुकसान हुआ वो वह ज़्यादा आपने खुद देखा है सारा नुकसान भी देखा है डिटेल में कैप्सुलर साहब ने आपको बताया तो कहते आपको क्या हिंदी आती है हिंदी में मैंने बोल तो दिया सोलह सौ करोड़ तो मैं कहा सर हिंदी भी मुझे मुझे आती है लेकिन आपने सोलह सौ करोड़ रुपया कम दिया है ये तो इतना तो आप अफ़गानिस्तान में भी जाके देगे तो पंजाब को क्या एक ऐसे हालात में आप देखने के बाद भी हमें किस किसके साथ जोड़ रहे हो आप तो कहते नहीं आपको हिंदी आती है क्या सोलह सौ सो दे दिया तो मैंने फिर बोला कि सर ये पंजाब के साथ पंजाब का अपमान करके जा रहे हो आप आप थोड़ा दे रहे हो ਤੋ ਯਹੀ ਬਾਤ ਹੋਈ ਸੋ ਇਸ ਦੇ ਦਰਾਰੋਂ ਚਲੇ ਗਏ ਜਿਹੜਾ ਉਹਨਾਂ ਦਾ ਉਹ ਕਹ ਰਹੇ 12000 ਕਰੋੜ ਆਪਾਂ ਸੇ ਆਪਾਂ ਮੋੜ ਕਰਕੇ ਉਹ ਜਿਹੜੀ ਗੱਲ ਕਰਦੇ ਉਹ ਆਰਡੀ ਬਿੜੇ ਪ੍ਰਾਣੇ ਦੀ ਗੱਲ ਚੱਲ ਰਹੀ ਹੈ ਉਹ ਅਸੀਂ ਪੂਰਾ ਲਗਾਇਆ ਹੋਇਆ ਲੱਗਿਆ ਹੋਇਆ ਜਿੰਨਾ ਵੀ ਪੰਜਾਬ ਉੱਤਰਾ ਹੁਣ ਕੀ ਦੇਖੇ 60000 ਕਰੋੜ ਰੁਪਏ ਅਸੀਂ ਆਪਣਾ ਮੰਗ ਰਹੇ ਆ ਸਾਡੇ ਆਪਣੇ ਪੈਸੇ ਚੋਂ ਕੁਝ ਨਹੀਂ ਦੇ ਕੇ ਗਏ 1600 ਕਰੋੜ ਰੁਪਇਆ ਦੇ ਕੇਗੇ ਕੀ ਦੇ ਕੇ ਕੁਝ ਵੀ ਨਹੀਂ ਦੇ ਕੇ ਬਹੁਤ ਵੱਡਾ ਅਪਮਾਨ ਕਰਕੇ ਗਏ ਆ ਜੀ ਪੰਜਾਬ ਦਾ ਬਹੁਤ ਵੱਡਾ ਅਪਮਾਨ ਕਰਕੇ ਗਏ ਪੰਜਾਬੀਆਂ ਦਾ ਅਪਮਾਨ ਕਰਕੇ ਗਏ ਕਿਉਂਕਿ ਜਦੋਂ ਮੈਨੇ ਬੋਲਾ ਕਿ ਮੈਂ ਕਹਾ ਸਰ 1600 ਕਰੋੜ ਰੁਪਇਆ ਕਮ ਹੈ 60000 ਕਰੋੜ ਤੋਂ ਆਪਣੇ ਹਮਾਰੇ ਜਨ ਪੰਜਾਬ ਦਾ ਤਾਂ ਕਹਤੇ ਆਪਕੋ ਹਿੰਦੀ ਆਤੀ ਹੈ ਕਿਉਂ ਹਮੇਂ ਹਿੰਦੀ ਨਹੀਂ ਆਤੀ ਪੰਜਾਬ ਵਾਲੋ ਕੋ हमारी बात उनको समझ नहीं आ रही आ रही थी इंसल्ट, की तो इंसल्ट करी पंजाब की इंसल्ट करी सोलह सौ करोड़ रुपया सोलह सौ करोड़ रुपया देने के बाद ये, ये तो इंसल्ट है पंजाब की इतना तो अफगानिस्तान में भी अच्छा लगातार